ਬਾਈ ਕਈ ਵਾਰ ਇਹ ਹੁੰਦਾ ਵੀ ਲੀਡਰ ਆਪ ਤਾਂ ਚੰਗਾ ਹੁੰਦਾ, ਪਰ ਜਿਹੜੇ ਚਮਚੇ ਹੁੰਦੇ ਨੇ ਉਹ ਪਤੰਦਰ ਲੀਡਰ ਨੂੰ ਤੁੰਨ ਤੁੰਨ ਕੇ ਤੁੰਨ ਤੁੰਨ ਕੇ ਕੋਈ ਨਾ ਕੋਈ ਗਲਤ ਕੰਮ ਕਰਾਈ ਦਿੰਦੇ ਨੇ। ਹੁਣ ਲੀਡਰ ਨੂੰ ਸਮਝਣਾ ਚਾਹੀਦਾ ਵੀ ਇਹ ਜਿਹੜੇ ਚਮਚੇ ਨੇ ਭਾਈ, ਚਮਚਿਆਂ ਦਾ ਕੰਮ ਹੀ ਇਹ ਹੁੰਦਾ, ਜਿਹੜੇ ਭਾਂਡੇ 'ਚ ਵੜ ਜਾਣ ਉਹਨੂੰ ਖਾਲੀ ਕਰ ਦਿੰਦੇ ਨੇ। ਇਸ ਕਰਕੇ ਫਿਰ ਲੀਡਰ ਜੇ ਚਮਚਿਆਂ ਦੀ ਸੁਣਨ ਲੱਗ ਜੇ, ਫਿਰ ਬਾਈ ਜੀ ਇੱਕ ਦਿਨ ਚਮਚਿਆਂ ਦਾ ਜਾਂਦਾ ਕੁਛ ਨਹੀਂ, ਲੀਡਰ ਦਾ ਬਾਂਦਰ ਲੰਡਾ ਹੋ ਜਾਂਦਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਇੱਕ ਛੋਟੀ ਜਿਹੀ ਸਟੋਰੀ ਤੁਹਾਨੂੰ ਸੁਣਾਉਣ ਲੱਗਿਆ। ਵੀਡੀਓ ਨੂੰ ਲਾਈਕ ਕਰ ਲਿਓ ਤੇ ਬੇਨਤੀ ਆ ਵੀਡੀਓ ਨੂੰ ਆਖਰ ਤੱਕ ਸੁਣਿਓ। ਇੱਕ ਵਾਰ ਇੱਕ ਬੰਦੇ ਦੇ ਅੱਗੇ ਸੱਤ ਅੱਠ ਖੋਤੇ ਤੇ ਉਹ ਆਪ ਸਭ ਤੋਂ ਪਿਛਲੇ ਖੋਤੇ ਦੇ ਉੱਤੇ ਸਵਾਰ ਹੋ ਕੇ ਜਾ ਰਿਹਾ ਸੀ। ਕੋਲ ਦੀ ਰਾਜਾ ਲੰਘਾ। ਰਾਜੇ ਨੇ ਦੇਖਿਆ ਵੀ ਕਮਾਲ ਹੀ ਹੋ ਗਈ ਯਾਰ, ਹੈਂ ਹੱਦ ਕਰਤੀ ਬੰਦੇ ਨੇ। ਉਹ ਇੱਥੇ ਤਾਂ ਬੰਦੇ ਨਹੀਂ ਸਿੱਧੇ ਹੁੰਦੇ, ਇਹ ਜਾਨਵਰਾਂ ਨੂੰ ਸਿੱਧੇ ਕਰੀ ਫਿਰਦਾ। ਕੋਈ ਵੀ ਖੋਤਾ ਲਾਈਨ ਚੋਂ ਬਾਹਰ ਨਹੀਂ ਜਾ ਰਿਹਾ, ਸਾਰੇ ਖੋਤੇ ਇੱਕ ਲਾਈਨ 'ਚ ਤੁਰ ਰਹੇ ਆ। ਕਮਾਲ ਦਾ ਬੰਦਾ ਇਹ ਤਾਂ। ਰਾਜੇ ਨੇ ਆਪਦੇ ਸਿਪਾਹੀ ਨੂੰ ਕਿਹਾ, ਕਹਿੰਦਾ ਇਹਨੂੰ ਰੋਕੋ। ਉਹਨੂੰ ਰੋਕ ਲਿਆ ਤੇ ਰਾਜਾ ਉਹ ਬੰਦੇ ਨੂੰ ਕਹਿੰਦਾ, ਯਾਰ ਮੇਰੀ ਗੱਲ ਸੁਣ, ਤੂੰ ਤਾਂ ਯਾਰ ਬੰਦਾ ਹੀ ਬੜਾ ਕਾਇਮ ਹੈ, ਹੈਂ ਇੱਥੇ ਤਾਂ ਬੰਦੇ ਸਿੱਧੇ ਨਹੀਂ ਹੁੰਦੇ ਤੇ ਤੂੰ ਖੋਤਿਆਂ ਨੂੰ ਸਿੱਧੇ ਕਰ ਲਿਆ। ਨਾਲੇ ਤੂੰ ਖੋਤਿਆਂ ਦੇ ਵਿੱਚ ਸਾਰਿਆਂ ਨਾਲੋਂ ਪਿਛਲੇ ਖੋਤੇ ਦੇ ਉੱਤੇ ਬੈਠਾ ਤੇ ਫੇਰ ਵੀ ਜਿਹੜੇ ਅਗਲੇ ਖੋਤੇ ਨੇ ਉਹ ਜਮਾਂ ਲਾਈਨ 'ਚ ਜਾ ਰਿਹਾ, ਕੋਈ ਇੱਧਰ ਨਹੀਂ ਹੁੰਦਾ, ਕੋਈ ਇੱਧਰ ਨਹੀਂ ਹੁੰਦਾ। ਹੱਦ ਕਰਤੀ ਯਾਰ, ਇਹ ਤੂੰ ਕਿਵੇਂ ਕਰਤਾ? ਉਹ ਬੰਦਾ ਰਾਜੇ ਨੂੰ ਕਹਿੰਦਾ, ਰਾਜਾ ਜੀ ਅਸਲ ਵਿੱਚ ਨਾ ਮੇਰੇ ਕੋਲ ਇੱਕ ਅਣਘੜ ਜਿਹੀ ਡਾਂਗ ਹੈ। ਇਹ ਖੋਤੇ ਪਹਿਲਾਂ ਲਾਈਨ ਤੋਂ ਇੱਧਰ ਉੱਧਰ ਹੋ ਜਾਂਦੇ ਸੀ, ਪਰ ਜਦੋਂ ਹੀ ਇਹ ਇੱਧਰ ਉੱਧਰ ਹੁੰਦੇ ਸੀ ਉਹ ਡਾਂਗ ਇਹਨਾਂ ਦੇ ਪੁੜੇ ਤੇ ਪੈਂਦੀ ਸੀ ਤੇ ਫੇਰ ਹੌਲੀ ਹੌਲੀ ਇਹ ਸਮਝ ਗਏ ਵੀ ਲਾਈਨ ਦੇ ਵਿੱਚ ਹੀ ਜਾਣਾ ਪਊ, ਜੇ ਲਾਈਨ ਤੋਂ ਇੱਧਰ ਉੱਧਰ ਹੋਏ ਆ ਤਾਂ ਡਾਂਗ ਪੁੜੇ ਤੇ ਪਊ। ਕਹਿੰਦਾ ਇਸ ਕਰਕੇ ਹੁਣ ਇਹ ਸਾਰੇ ਇੱਕ ਲਾਈਨ ਦੇ ਵਿੱਚ ਜਾਂਦੇ ਨੇ। ਰਾਜਾ ਕਹਿੰਦਾ, ਯਾਰ ਵਾਕਈ ਬੰਦਾ ਤੂੰ ਪੂਰਾ ਕਾਇਮ ਹੈ ਯਾਰ, ਜੇ ਤੂੰ ਮੇਰੀ ਜਿਹੜੀ ਪ੍ਰਜਾ ਗੀ ਉਹ ਵੀ ਟੇਢੀ ਮੇਢੀ ਚੱਲਦੀ ਹੈ ਤੇ ਜਿਹੜੇ ਮੇਰੇ ਦਰਬਾਰੀ ਨੇ ਉਹ ਵੀ ਟੇਢੇ ਮੇਢੇ ਚੱਲਦੇ ਆ, ਉਹਨਾਂ ਨੂੰ ਸਿੱਧੇ ਚੱਲਣ ਲਾ ਦੇ। ਉਹ ਬੰਦਾ ਕਹਿੰਦਾ, ਮਹਾਰਾਜ ਗੱਲ ਹੀ ਕੋਈ ਨਹੀਂ, ਮੈਂ ਜਮਾਂ ਤੀਰ ਵਰਗੇ ਸਿੱਧੇ ਕਰ ਦੂੰ। ਰਾਜਾ ਕਹਿੰਦਾ ਫਿਰ ਕਦੋਂ? ਕਹਿੰਦਾ ਜੀ ਮੈਂ ਕੱਲ੍ਹ ਨੂੰ ਹੀ ਆਜੂੰ ਦਰਬਾਰ 'ਚ। ਰਾਜਾ ਕਹਿੰਦਾ ਠੀਕ ਹੈ। ਦੂਜੇ ਦਿਨ ਉਹ ਬੰਦਾ ਦਰਬਾਰ ਦੇ ਵਿੱਚ ਆ ਗਿਆ। ਰਾਜਾ ਕਹਿੰਦਾ ਵੀ ਹਾਂ ਆ ਗਿਆ ਮਿੱਤਰਾ? ਕਹਿੰਦਾ ਹਾਂ ਜੀ ਆ ਗਿਆ। ਕਹਿੰਦਾ ਫਿਰ ਕਰਦੇ ਕੰਮ ਸ਼ੁਰੂ। ਉਹ ਬੰਦਾ ਰਾਜੇ ਨੂੰ ਬੋਲਦਾ, ਕਹਿੰਦਾ ਰਾਜਾ ਜੀ ਕੰਮ ਤਾਂ ਮੈਂ ਸ਼ੁਰੂ ਕਰ ਦੂੰ, ਪਰ ਮੇਰੀ ਇੱਕ ਸ਼ਰਤ ਹੈ। ਰਾਜਾ ਕਹਿੰਦਾ ਦੱਸ ਕੀ ਸ਼ਰਤ ਹੈ? ਕਹਿੰਦਾ ਮੇਰੀ ਸ਼ਰਤ ਇਹ ਹੈ ਵੀ ਜਿਹੜਾ ਫੈਸਲਾ ਮੈਂ ਕਰਤਾ ਉਹਨੂੰ ਕੋਈ ਬਦਲ ਨਾ ਸਕੇ, ਇੱਥੋਂ ਤੱਕ ਤੁਸੀਂ ਵੀ ਨਾ ਬਦਲ ਸਕੋ, ਜਿਹੜੀ ਗੱਲ ਮੈਂ ਕਹਿਤੀ ਬਸ ਉਹ ਪਾਰ ਹੋਣੀ ਚਾਹੀਦੀ ਆ। ਰਾਜਾ ਕਹਿੰਦਾ ਕੋਈ ਗੱਲ ਨਹੀਂ ਯਾਰ, ਤੂੰ ਜਿਹੜਾ ਵੀ ਫੈਸਲਾ ਕਰ ਦਿਆ ਕਰੇਗਾ, ਤੂੰ ਜਿਹੜਾ ਵੀ ਆਰਡਰ ਦੇ ਦਿਆ ਕਰੇਗਾ, ਬਸ ਉਹ ਪਾਰ ਹੈ, ਉਹਨੂੰ ਮੈਂ ਵੀ ਨਹੀਂ ਬਦਲ ਸਕਦਾ। ਉਹ ਬੰਦਾ ਕਹਿੰਦਾ ਠੀਕ ਆ।
ਉਹ ਬੰਦੇ ਨੂੰ ਇੱਕ ਕੁਰਸੀ ਤੇ ਬਿਠਾਤਾ, ਕਹਿੰਦਾ ਲੈ ਅੱਜ ਤੋਂ ਬਾਅਦ ਤੂੰ ਹੀ ਫੈਸਲੇ ਕਰੇਂਗਾ। ਇੰਨੀ ਗੱਲ ਹੁੰਦੇ ਹੁੰਦੇ ਹੀ ਲੋਕ ਇੱਕ ਚੋਰ ਨੂੰ ਫੜ ਲਏ ਤੇ ਕਰਤਾ ਫਿਰ ਉਹ ਬੰਦੇ ਦੇ ਮੂਹਰੇ ਪੇਸ਼। ਉਹ ਬੰਦਾ ਕਹਿੰਦਾ ਹਾਂ ਵੀ ਤੂੰ ਚੋਰੀ ਕੀਤੀ ਹੈ? ਉਹ ਬੰਦਾ ਫੇਰ ਚੋਰ ਨੂੰ ਪੁੱਛਦਾ, ਕਹਿੰਦਾ ਤੂੰ ਚੋਰੀ ਕੀਤੀ ਹੈ? ਉਹ ਚੋਰ ਕਹਿੰਦਾ ਹਾਂਜੀ ਮੈਂ ਚੋਰੀ ਕੀਤੀ ਹੈ। ਜਦੋਂ ਇਹ ਗੱਲ ਚੋਰ ਨੇ ਕਹੀ ਤਾਂ ਉਹ ਬੰਦੇ ਦੇ ਕੋਲ ਇੱਕ ਮੰਤਰੀ ਖੜਾ ਸੀ। ਉਹ ਮੰਤਰੀ ਬੰਦੇ ਦੇ ਕੰਨ 'ਚ ਕਹਿੰਦਾ ਮਹਾਰਾਜ ਗੱਲ ਸੁਣ ਲਓ, ਜਿਹੜਾ ਵੀ ਫੈਸਲਾ ਕਰੋਗੇ ਧਿਆਨ ਨਾਲ ਕਰਿਓ, ਇਹ ਚੋਰ ਰਾਜਾ ਜੀ ਦੀ ਤੀਜੀ ਘਰ ਵਾਲੀ ਦਾ ਰਿਸ਼ਤੇਦਾਰ ਹੈ। ਇਹ ਗੱਲ ਕਹਿ ਕੇ ਮੰਤਰੀ ਫੇਰ ਪਿੱਛੇ ਹਟ ਗਿਆ। ਉਸ ਤੋਂ ਬਾਅਦ ਉਹ ਬੰਦਾ ਬੋਲਦਾ, ਕਹਿੰਦਾ ਵੀ ਐਂ ਕਰੋ ਜੱਲਾਦ ਨੂੰ ਬੁਲਾਓ ਤੇ ਇਹਦੇ ਦੋਹੇ ਹੱਥ ਵਢਾ ਦਿਓ। ਜਦੋਂ ਇਹ ਗੱਲ ਕਹੀ ਮੰਤਰੀ ਫੇਰ ਉਹ ਬੰਦੇ ਦੇ ਕੰਨ ਕੋਲ ਆ ਗਿਆ, ਕਹਿੰਦਾ ਜੀ ਮੇਰੀ ਗੱਲ ਸੁਣੋ, ਫੈਸਲਾ ਮਾੜੇ ਜਿਹੇ ਧਿਆਨ ਨਾਲ ਕਰੋ, ਇਹ ਰਾਜਾ ਜੀ ਦੀ ਤੀਜੀ ਪਤਨੀ ਦਾ ਰਿਸ਼ਤੇਦਾਰ ਹੈ। ਉਹ ਬੰਦੇ ਨੇ ਫੇਰ ਉਹਦੀ ਗੱਲ ਅਣਸੁਣੀ ਕਰਤੀ, ਕਹਿੰਦਾ ਲਿਆਓ ਵੀ ਜਲਾਦ ਨੂੰ ਬੁਲਾਓ। ਜੱਲਾਦ ਨੂੰ ਬੁਲਾਇਆ ਗਿਆ ਤੇ ਜੱਲਾਦ ਲਿਸ਼ਕਦੀ ਲਿਸ਼ਕਦੀ ਤਲਵਾਰ ਹੱਥ 'ਚ ਫੜੀ ਆਵੇ ਤੇ ਜੱਲਾਦ ਨੇ ਉਹ ਬੰਦੇ ਦੇ ਦੋਹੇ ਹੱਥ ਅੱਗੇ ਕਰਾ ਲਏ। ਜਦੋਂ ਜੱਲਾਦ ਨੇ ਤਲਵਾਰ ਉਗਰੀ ਤੇ ਫਿਰ ਉਹ ਵਜ਼ੀਰ ਫਿਰ ਉਹ ਬੰਦੇ ਦੇ ਕੰਨ ਕੋਲ ਆ ਕੇ ਕਹਿੰਦਾ ਕਹਿੰਦਾ ਜੀ ਹਜੇ ਵੀ ਸੋਚ ਲਓ, ਇਹ ਬੰਦਾ ਰਾਜਾ ਜੀ ਦੀ ਤੀਜੀ ਪਤਨੀ ਦਾ ਰਿਸ਼ਤੇਦਾਰ ਹੈ, ਫੈਸਲੇ ਤੇ ਗੌਰ ਕਰ ਲਓ। ਪਰ ਉਹ ਬੰਦੇ ਨੇ ਫੇਰ ਉਹਦੀ ਗੱਲ ਅਣਸੁਣੀ ਕਰਤੀ ਤੇ ਜੱਲਾਦ ਨੂੰ ਕਹਿੰਦਾ ਵੱਢ ਦੇ ਇਹਦੇ ਹੱਥ। ਜੱਲਾਦ ਨੇ ਮਾਰੀ ਕਿਰਪਾਨ, ਦੋਹੇ ਹੱਥ ਲਾ ਕੇ ਹੋ ਮਾਰੇ। ਉਸ ਤੋਂ ਬਾਅਦ ਉਹ ਬੰਦੇ ਨੇ ਜੱਲਾਦ ਨੂੰ ਕਿਹਾ, ਕਹਿੰਦਾ ਮੇਰੇ ਕੋਲੇ ਆ ਜਾ। ਜੱਲਾਦ ਉਹ ਬੰਦੇ ਕੋਲ ਆ ਗਿਆ, ਕਹਿੰਦਾ ਹੁਣ ਐਂ ਕਰ, ਆ ਵਜ਼ੀਰ ਦੀ ਜੀਭ ਵੱਢ ਦੇ। ਇੰਨੀ ਗੱਲ ਸੁਣਸਾਰ ਜੱਲਾਦ ਨੇ ਫੜੀ ਵਜ਼ੀਰ ਦੀ ਜੀਭ, ਮਾਰੀ ਕਿਰਪਾਨ, ਜੀਭ ਵੱਢਤੀ। ਬਸ ਬਾਈ ਜੀ ਉਹ ਦਿਨ ਸੀ। ਇਹ ਦੇਖ ਕੇ ਸਾਰੇ ਦਰਬਾਰ ਦੇ ਵਿੱਚ ਸੰਨਾਟਾ ਛਾ ਗਿਆ ਤੇ ਸਾਰੀ ਪ੍ਰਜਾ ਦੇ ਵਿੱਚ ਇਹੋ ਜਿਹਾ ਮੈਸੇਜ ਗਿਆ। ਉਸ ਤੋਂ ਬਾਅਦ ਨਾ ਤਾਂ ਕਿਸੇ ਦਰਬਾਰੀ ਦੀ ਹਿੰਮਤ ਹੋਈ ਆ ਵੀ ਕੋਈ ਕੰਮ ਗਲਤ ਕਰਦੇ ਤੇ ਨਾ ਹੀ ਫਿਰ ਉਸ ਤੋਂ ਬਾਅਦ ਪ੍ਰਜਾ ਦੇ ਵਿੱਚ ਕਿਸੇ ਦੀ ਇੰਨੀ ਹਿੰਮਤ ਹੋਈ ਆ ਵੀ ਕੋਈ ਚੋਰੀ ਕਰ ਲੇ ਜਾਂ ਕੋਈ ਗਲਤ ਕੰਮ ਕਰ ਲੇ ਜਾਂ ਕੋਈ ਭ੍ਰਿਸ਼ਟਾਚਾਰ ਕਰ ਲੇ। ਜਾਣੀ ਉਸ ਤੋਂ ਬਾਅਦ ਸਾਰਾ ਰਾਜ ਇੱਕ ਲਾਈਨ ਦੇ ਵਿੱਚ ਚੱਲਣ ਲੱਗ ਗਿਆ।
समझ रहे हो? समझ रहे हो आप? समझ रहे हो ना?
ਬਾਈ ਮੈਂ ਗੱਲ ਸੁਣਾਤੀ ਤੇ ਤੁਸੀਂ ਸੁਣ ਲਈ। ਹੁਣ ਆਪਾਂ ਇਸ ਤੋਂ ਬਾਅਦ ਪਰਮਾਤਮਾ ਨੂੰ ਇੱਕ ਪ੍ਰਾਰਥਨਾ ਕਰਾਂਗੇ ਵੀ ਹੇ ਪਰਮਾਤਮਾ, ਕੋਈ ਇਹੋ ਜਿਹਾ ਬੰਦਾ ਸਾਡੇ ਦੇਸ਼ ਦੀ ਕੁਰਸੀ ਤੇ ਵੀ ਬਿਠਾ ਦੇ।
ਕੋਈ ਨਹੀਂ ਕੋਈ ਨਹੀਂ ਬਾਬਾ ਜੀ, ਠੀਕ ਹੈ, ਫਿੱਟ ਹੈ, ਸਮਝ ਆ। ਚੱਕਿਆ।